ਲੁਧਿਆਣੇ ਦੀਆਂ ਜਿਮਨੀ ਚੋਣਾਂ ਦੇ ਵਿੱਚ ਆਸ਼ੂ ਦੇ ਹੱਕ ਦੇ ਵਿੱਚ ਕਾਂਗਰਸ ਪਾਰਟੀ ਨੇ ਏਕਾ ਕਰ ਲਿਆ ਹੈ ਤੇ ਅੱਜ ਉੱਥੇ ਹੀ ਹੱਕ ਦੇ ਵਿੱਚ ਰਾਜਾ ਵੜਿੰਗ ਵੀ ਦਿਖਾਈ ਦੇ ਰਹੇ ਨੇ। ਤੇ ਦੱਸ ਦਈਏ ਕਿ ਕਈ ਸਵਾਲ ਜਿਹੜੇ ਕਿ ਰਾਜਾ ਵੜਿੰਗ ਦੇ ਉੱਤੇ ਉਠਾਏ ਜਾ ਰਹੇ ਸੀ ਕਿ ਆਸ਼ੂ ਦੇ ਹੱਕ ਦੇ ਵਿੱਚ ਰਾਜਾ ਵੜਿੰਗ ਅਤੇ ਕਈ ਕਾਂਗਰਸ ਦੇ ਲੀਡਰਸ਼ਿਪ ਹੈ ਜਿਹੜੀ ਕਿ ਮੌਜੂਦ ਨਹੀਂ ਤੇ ਇਹਨਾਂ ਦਾ ਏਕਾ ਨਹੀਂ ਹੋ ਰਿਹਾ, ਪਰੰਤੂ ਹੁਣ ਦੱਸ ਦਈਏ ਕਿ ਰਾਜਾ ਵੜਿੰਗ ਦੇ ਨਾਲ ਅੱਜ ਕਈ ਕਾਂਗਰਸ ਦੀ ਲੀਡਰਸ਼ਿਪ ਮੌਜੂਦ ਹੈ ਤੇ ਉੱਥੇ ਹੀ ਆਸ਼ੂ ਦੇ ਹੱਕ ਦੇ ਵਿੱਚ ਵੱਡੇ ਜਿਹੜੇ ਕਿ ਐਲਾਨ ਕੀਤੇ ਜਾ ਰਹੇ ਨੇ ਤੇ ਪੰਜਾਬੀਆਂ ਨੂੰ ਜਿਹੜਾ ਕਿ ਖਾਸ ਤੌਰ ਤੇ ਅਪੀਲ ਕੀਤੀ ਜਾ ਰਹੀ ਹੈ। ਤੇ ਦੂਜੇ ਪਾਸੇ ਪੰਜਾਬ ਸਰਕਾਰ ਦੇ ਉੱਤੇ ਪਲਟਵਾਰ ਰਾਜਾ ਵੜਿੰਗ ਨੇ ਕੀਤਾ ਹੈ, ਬਿਆਨ ਸਾਹਮਣੇ ਆ ਰਿਹਾ ਤੇ ਤਿੱਖੇ ਨਿਸ਼ਾਨੇ ਤੱਕ ਸਾਧੇ ਜਾ ਰਹੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰੰਤੂ ਅਜਿਹਾ ਨਹੀਂ। ਤੇ ਜਿਸ ਦੇ ਤਹਿਤ ਉੱਥੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਫੇਲਿਅਰ ਨੂੰ ਲੈ ਕੇ ਵੀ ਸਵਾਲ ਚੱਕੇ ਨੇ। ਹੋਰ ਕੀ ਕਹਿਣਾ ਰਾਜਾ ਵੜਿੰਗ ਦਾ, ਆਓ ਤੁਹਾਨੂੰ ਸੁਣਾਉਂਦੇ।
ਪੰਜਾਬ ਦੀ ਸਰਕਾਰ ਤੇ ਪੰਜਾਬ ਦੇ ਚੀਫ ਮਿਨਿਸਟਰ ਮੁਕੰਮਲ ਤੌਰ ਤੇ ਫੇਲਿਅਰ ਸਾਬਤ ਹੋਇਆ ਹੈ। ਉਹ ਪੰਜਾਬ ਦੀ ਜਨਤਾ ਨੇ 3.5 ਸਾਲ ਆਪਦੇ ਸਰੀਰ ਤੇ ਤੇ ਆਪਦੇ ਅੱਖਾਂ ਦੇ ਸਾਹਮਣੇ ਅੱਖੀ ਡਿੱਠਾ ਜਿਹੜਾ ਉਹ ਵੇਖਿਆ। ਹਰ ਇੱਕ ਵਿਅਕਤੀ ਇਹ ਚਾਹੁੰਦਾ ਹੈ ਕਿ ਕਿਹੜਾ ਸਮਾਂ ਹੋਵੇ ਜਦੋਂ ਅਸੀਂ ਇਸ ਸਰਕਾਰ ਤੋਂ ਛੁਟਕਾਰਾ ਪਾ ਲਈਏ। ਹਰ ਵਿਅਕਤੀ, ਇੱਕ ਇੱਕ ਛੋਟਾ ਵੱਡਾ, ਰੇਹੜੀ ਵਾਲਾ, ਦੁਕਾਨਦਾਰ, ਵਪਾਰੀ। ਉਹਦਾ ਕਾਰਨ ਕੀ ਹੈ? ਕਾਰਨ ਸੀ ਕਿ ਲੋਕ ਇਹਨਾਂ ਦੇ ਮਨ 'ਚ ਸੁਪਨੇ ਸਨ ਕਿ ਨਵਾਂ ਪੰਜਾਬ, ਨਵਾਂ ਬਦਲਾਵ ਐਸਾ ਹੋਏਗਾ ਜਿਹੜਾ ਸਾਡੇ ਸੁਪਨਿਆਂ ਦਾ ਪੰਜਾਬ ਹੋਏਗਾ। ਲੇਕਿਨ ਹੁਣ ਉਹ ਕੀ ਮਹਿਸੂਸ ਕਰ ਰਹੇ ਹੈ? ਹੁਣ ਇਹ ਮਹਿਸੂਸ ਕਰ ਰਹੇ ਹੈ ਕਿ ਜਲਦੀ ਕਾਂਗਰਸ ਪਾਰਟੀ ਦਾ ਰਾਜ ਆਵੇ ਤਾਂ ਅਸੀਂ ਇਸ ਬਦਲਾਵ ਦੀ ਸਰਕਾਰ ਤੋਂ ਕਿਤੇ ਸਾਨੂੰ ਛੁਟਕਾਰਾ ਹੋ ਜੇ ਜਲਦੀ ਤੋਂ ਜਲਦੀ। 5 ਸਾਲ ਵੀ ਪੂਰੇ ਨਹੀਂ ਕੱਢ ਸਕਦੇ। 3.5 ਸਾਲਾਂ 'ਚ ਹਜੇ ਉਹਦਾ ਬਾਪ ਇਨਸਾਫ ਮੰਗ ਰਿਹਾ ਹੈ। ਵਪਾਰੀਆਂ ਦਾ ਉਹ ਮਾੜਾ ਹਾਲ ਹੈ, ਕੋਈ ਨਵਾਂ ਵਪਾਰ ਨਹੀਂ ਆਇਆ, ਕੋਈ ਪੰਜਾਬ 'ਚ ਨਵੀਂ ਇਨਵੈਸਟਮੈਂਟ ਨਹੀਂ ਆਈ। ਔਰ ਟੀਚਰ ਸੜਕਾਂ ਤੇ ਕਿੰਨੇ ਧਰਨੇ ਲੱਗ ਰਹੇ ਤੁਸੀਂ ਦੇਖਿਆ ਹੋਣਾ। ਨਾ ਕੋਈ ਵਪਾਰੀ ਸੁਰੱਖਿਅਤ ਹੈ, ਫਿਰੌਤੀਆਂ ਆ ਰਹੀਆਂ ਜਨਾਬ। ਕਬਜ਼ਾ ਕੀਤਾ, 4.25 ਲੱਖ ਕਰੋੜ ਰੁਪਏ ਦਾ ਪੰਜਾਬ ਤੇ ਕਰਜ਼ਾ ਹੋ ਗਿਆ। ਇਕਨੋਮਿਕਲੀ ਅਸੀਂ ਮਰ ਗਏ ਤੇ ਜਿਹੜੀ ਸਾਡੀ ਗੱਲਬਾਤ ਸੀ ਉਹਦੇ ਚ ਮਰ ਗਏ। ਦੂਸਰੀ ਗੱਲ, ਪੰਜਾਬ ਲੁੱਟਿਆ ਗਿਆ ਐ ਧੋਤਾ ਪੰਜਾਬ। ਐਗਰੀਕਲਚਰ ਸਟੇਟ ਹੈ ਸਾਡੀ। ਸਾਡੀ ਹੋਂਦ ਕੀ ਹੈ ਕਿ ਅਸੀਂ ਖੇਤੀ ਪ੍ਰਧਾਨ ਸੂਬਾ ਹੈ। 23,000 ਏਕੜ ਜ਼ਮੀਨ ਅਕਵਾਇਰ ਕਰ ਰਹੇ ਹੈ। ਕਿਹਨੇ ਆਖਿਆ ਵੀ ਜ਼ਮੀਨ ਅਕਵਾਇਰ ਕਰ ਲਓ? ਕੋਈ ਡਿਮਾਂਡ ਆਈ ਹੈ? ਪੈਸੇ ਇਕੱਠੇ ਕਰਨੇ, ਪੰਜਾਬ ਮਾਰਨਾ, ਪੰਜਾਬ ਦੀ ਹੋਂਦ ਖਤਮ ਹੋ ਜਾਏਗੀ। ਇੱਥੇ ਲਾਤੇ ਹੈ।
ਕਿ ਜਿਹੜੇ ਅਹੁਦੇ ਦਿੱਤੇ ਉਹਨਾਂ ਨੂੰ ਚੇਅਰਮੈਨੀਆਂ ਸਭ ਕੁਝ ਬਾਹਰੋਂ ਲਿਆ ਕੇ ਵੰਡਤਾ, ਤੇ ਜਿਹੜਾ ਨਸ਼ਿਆਂ ਯੁੱਧ ਨਸ਼ਿਆਂ ਵਿਰੁੱਧ 3.5 ਸਾਲ ਬਾਅਦ ਜਾਗੇ ਤੇ ਹੁਣ ਪੁਲਿਸ ਤੇ ਚੌਂਕੀਆਂ ਵਾਲਿਆਂ ਨੂੰ ਹਦਾਇਤ ਦਿੱਤੀ ਹੈ ਕਿ ਜੇ ਪਿੰਡ 'ਚ ਨਸ਼ਾ ਵਿਕਦਾ ਹੈ, ਉਹਦੇ ਖਿਲਾਫ ਮੀਡੀਆ ਨੂੰ ਇਤਲਾਹ ਨਾ ਦਿਓ, ਜੋ ਜਿਹੜਾ ਇਤਲਾਹ ਦੇਊਗਾ ਉਹਦੀਆਂ ਲੱਤਾਂ ਤੋੜਾਂਗੇ ਤੇ ਪਰਚਾ ਦੇਵਾਂਗੇ। ਉਹ ਕੀ ਹੋਇਆ? ਮੌੜ ਪਿੰਡ 'ਚ ਜਿਹਨੇ ਲਿਖਿਆ ਸੀ ਸਾਡਾ ਪਿੰਡ ਵਿਕਾਊ ਹੈ, ਕੀ ਹੋਇਆ? ਉਹ ਫੌਜੀ ਜਿਹੜਾ ਇਤਲਾਹ ਦੇ ਰਿਹਾ ਸੀ ਨਸ਼ੇ ਦੀ, ਜਿਹੜਾ 30 ਤਰੀਕ ਨੂੰ 31 ਨੂੰ ਖਤਮ ਕਰ ਦੇਣਾ ਸੀ, ਉਹਦੀਆਂ ਲੱਤਾਂ ਤੋੜ ਦਿੱਤੀਆਂ ਗਈਆਂ। ਐਸੇ ਤੇ ਮੀਡੀਆ, ਅਸੀਂ ਸੱਚੇ ਸੁੱਚੇ ਮੀਡੀਆ ਵਾਲਿਆਂ ਦੇ ਨਾਲ ਹੈ ਜਿਹੜੇ 100% ਸਾਡੇ ਉਲਟ ਵੀ ਲਾਉਂਦੇ ਆ, ਸਾਡੇ ਹੱਕ 'ਚ ਵੀ ਲਾਉਂਦੇ ਆ। ਪਰ ਕੋਈ ਵਿਅਕਤੀ 3.5 ਸਾਲਾਂ 'ਚ ਇੱਕ ਵੀ ਖਬਰ ਸਾਡੇ ਹੱਕ 'ਚ ਨਾ ਲੱਗੇ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਅਸੀਂ ਤੁਹਾਡਾ ਸਿਰ ਝੁਕਾ ਕੇ ਸਤਿਕਾਰ ਕਰਦੇ ਹਾਂ, ਕਿਉਂਕਿ ਤੁਸੀਂ ਗੱਲ ਲੈ ਕੇ ਜਾਂਦੇ ਹੋ, ਪਹੁੰਚਾਉਂਦੇ ਹੋ। ਅੱਜ ਮੀਡੀਆ ਨੂੰ ਇਹ ਕਿਹਾ ਜਾਂਦਾ ਵੱਡੇ ਚੈਨਲ ਦੇ ਨਾਲ ਭਗਵੰਤ ਸਿੰਘ ਮਾਨ ਮਿਲ ਚੁੱਕੇ ਹੈ। ਜਿਸ ਪ੍ਰਕਾਰ ਕਿਸਾਨਾਂ ਤੇ ਅਤਿਆਚਾਰ ਸੁੱਤੇ ਪਿਆਂ ਤੇ, ਇਹ ਜਿਹੜੀ ਆਰਐਸਐਸ ਜਮਾਤ ਹੈ, ਹੁਣ ਇਹਨਾਂ ਨੇ ਸਿੱਖ ਪ੍ਰਚਾਰਕ ਵੀ ਭਾਲ ਲਿਆ, ਕਿਉਂਕਿ ਸਾਨੂੰ ਨੌਕਰੀ ਕੋਈ ਮਿਲਦੀ ਨਹੀਂ। ਜਿਹੜਾ ਕੋਈ ਸਿੱਖ ਬੰਦਾ ਵਿਚਾਰਾ ਉਹ ਕੀ ਕਰੇ, 20,000 ਰੁਪਏ ਦੀ ਉਹਨੂੰ ਨੌਕਰੀ ਚਾਹੀਦੀ ਹੈ। ਤੇ ਆਰਐਸਐਸ ਦੇ ਲੋਕਾਂ ਨੇ ਇਹ ਪੰਜਾਬ 'ਚ ਘੁਸਣਾ ਚਾਹੁੰਦੇ ਆ, ਪਰ ਮੈਂ ਦੱਸਣਾ ਚਾਹੁੰਦਾ, ਜਿੰਨਾ ਚਿਰ ਗਾਂਧੀ ਪਰਿਵਾਰ ਜਿੰਦਾ ਤੇ ਕਾਂਗਰਸ ਜਿੰਦਾ, ਆਰਐਸਐਸ ਦੀ ਵਿਚਾਰਧਾਰਾ ਇਸ ਦੇਸ਼ ਤੇ ਲਾਗੂ ਨਹੀਂ ਹੋਣ ਦਿਆਂਗੇ। ਦਾ ਨਹੀਂ ਲਹਿਰਾਉਣ ਦਿੱਤਾ ਗਿਆ ਆ ਦੇਸ਼ ਦਾ, ਦੇਸ਼ ਦਾ, ਦੇਸ਼ ਦਾ, ਮਾਫੀ ਚਾਹੁੰਦਾ, 55 ਸਾਲ ਜਿਨ੍ਹਾਂ ਨੇ ਨੈਸ਼ਨਲ ਫਲੈਗ ਦਾ ਵਿਰੋਧ ਕੀਤਾ, ਜਿਨ੍ਹਾਂ ਨੇ ਗੋਲਵਾਲਕਰ ਜਿਹੜਾ ਸੀਗਾ ਆਰਐਸਐਸ ਦਾ ਮੁਖੀ, ਉਹਨੇ ਕਿਹਾ ਬੰਚ ਆਫ ਥਾਟਸ ਉਹਦੀ ਇੱਕ ਕਿਤਾਬ ਹੈ ਤੇ ਉਹਦੇ ਚ ਉਹਨੇ 238ਵੇਂ ਸਫੇ ਤੇ ਲਿਖਿਆ ਕਿ ਇਹ ਜਿਹੜਾ ਬਾਬਾ ਸਾਹਿਬ ਅੰਬੇਦਕਰ ਦਾ ਸੰਵਿਧਾਨ ਹੈ, ਇਹ ਲੋਕਾਂ ਦੇ ਕਾਗਜ਼ ਇਕੱਠੇ ਕਰਕੇ ਬਣਾਇਆ ਹੋਇਆ ਹੈ, ਮੈਂ ਨਹੀਂ ਮੰਨਦਾ। ਸੋ ਕਹਿਣ ਦਾ ਮਤਲਬ ਮਾਨ ਤੇ ਆਰਐਸਐਸ ਤੇ ਬੀਜੇਪੀ ਹੁਣ ਇੱਕੋ ਗੱਲ ਹੋ ਗਈ ਹੈ, ਇੱਕੋ ਹੀ। ਸੋ ਇਸ ਕਰਕੇ ਕਾਂਗਰਸ ਪਾਰਟੀ ਨੂੰ ਲੁਧਿਆਣਾ ਦੇ ਲੋਕ ਵੋਟ ਕਰਨਗੇ ਨਵੇਂ ਨਿਰਮਾਣ ਵਾਸਤੇ, ਨਵੀਂ ਗੱਲ ਵਾਸਤੇ, ਨਵੀਂ ਸੋਚ ਵਾਸਤੇ, ਨਵੇਂ ਪੰਜਾਬ ਵਾਸਤੇ, ਨਵੇਂ ਵਿਕਲਪ ਵਾਸਤੇ। ਮੈਨੂੰ ਪੂਰਨ ਉਮੀਦ ਹੈ ਇਹਨਾਂ ਸਾਰੀਆਂ ਗੱਲਾਂ ਤੇ ਮੱਦੇਨਜ਼ਰ ਰੱਖਦੇ ਹੋਏ ਪੰਜਾਬ ਦੇ ਲੋਕ ਤੇ ਲੁਧਿਆਣਾ ਵੈਸਟ ਦੇ ਲੋਕ ਫੈਸਲਾ ਲੈਣਗੇ ਔਰ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ।